ਪੈਂਦਾ ਹੈ, ਆਪਾਂ ਸਾਰੇ ਜਾਣਦੇ ਹਾਂ। ਆਪਣੀਆਂ ਮਨ ਦੀਆਂ ਇੱਛਾ ਤੇ ਸਰੀਰਕ ਇੱਛਾਵਾਂ ਨੂੰ ਛੱਡ ਕਰਕੇ ਮਨੁੱਖ ਕਿਸੇ ਦੀ ਪਨਾਹ ਦੇ ਵਿੱਚ ਪਹੁੰਚਦਾ ਹੈ। ਤੇ ਜਦੋਂ ਸੰਸਾਰ ਦੇ ਵਿੱਚ ਕਿਸੇ ਵਕੀਲ ਦੀ, ਕਿਸੇ ਵੱਡੇ ਅਹਿਲਕਾਰ ਦੀ ਜਦੋਂ ਆਪਾਂ ਸਲਾਹ ਲਈਏ ਤੇ ਉਹ ਆਪਣੀ ਮੱਤ ਨੂੰ ਸਾਨੂੰ ਕਹਿੰਦਾ ਹੈ, ਡਾਕਟਰ ਵੀ ਇਹ ਗੱਲ ਕਹਿ ਦਿੰਦਾ ਹੈ ਕਿ ਅਗਰ ਦਵਾਈ ਮੇਰੀ ਖਾਣੀ ਹੈ ਤੇ ਮੇਰੇ ਦਿੱਤੇ ਹੋਏ ਪਰਹੇਜ਼ ਕਰਨੇ ਪੈਣੇ ਨੇ ਸੰਸਾਰ ਦੇ ਵਿੱਚ, ਆਪਣੇ ਜੀਵਨ ਦੇ ਵਿੱਚ। ਇਸੇ ਤਰੀਕੇ ਦੇ ਨਾਲ ਗੁਰਦੇਵ ਸਾਨੂੰ ਫਰਮਾਨ ਕਰਦੇ ਨੇ, ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ ਆਪਨ ਨਿਕਟ ਬੁਲਾਵੋ। ਜਦੋਂ ਇੱਥੇ ਆ ਕਰਕੇ ਇਸ ਭਾਵਨਾ ਦੇ ਨਾਲ ਬੇਨਤੀ ਹੁੰਦੀ ਹੈ, ਉੱਪਰ ਬੁਝਾ ਕਰ ਮੈਂ ਗੁਰ ਪੈ ਪੁਕਾਰਿਆ ਤਿਨਹੁ ਲਿਆ ਉਬਾਰੀ। ਜਦੋਂ ਵੀ ਆਪਾਂ ਕਿਤੇ ਵੀ ਵੇਖੀਏ ਮੋਰਚੇ ਬੰਦੀ ਦੇ ਵਿੱਚ ਜੰਗ ਯੁੱਧ ਦੇ ਸਮੇਂ ਅਗਰ ਦੁਸ਼ਮਣ ਦੇ ਨਾਲ ਗੋਲੀਬਾਰੀ ਚੱਲ ਰਹੀ ਹੈ ਤੇ ਜਦੋਂ ਕਿਸੇ ਵੀ ਦੁਸ਼ਮਣ ਇਲਾਕੇ ਦਾ ਸੈਨਿਕ ਹੈ, ਜਿਹੜਾ ਜਵਾਨ ਹੈ, ਉਹ ਆਪਣੇ ਹੱਥ ਉੱਪਰ ਖੜੇ ਕਰਦੇ ਤੇ ਉਹਦੇ ਉੱਤੇ ਵਾਰ ਨਹੀਂ ਕੀਤਾ ਜਾਂਦਾ, ਕਿਉਂਕਿ ਉਹ ਉਸ ਦੀ ਸ਼ਰਨ ਦੇ ਵਿੱਚ ਪਹੁੰਚ ਗਿਆ ਹੈ। ਤੇ ਇੱਥੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ ਤੇ ਸਾਡੇ ਲਈ ਸਾਡੀ ਜਿਹੜੀ ਬਣਾਈਆਂ ਹੋਈਆਂ ਸਾਡੇ ਵੱਡੇ ਵਡੇਰਿਆਂ ਦੀਆਂ ਜਿਹੜੀਆਂ ਮਰਿਆਦਾ ਨੇ, ਉਹਨਾਂ ਦੇ ਵਿੱਚ ਸਾਡੇ ਜੋੜੇ ਬਾਹਰ ਉਤਰ ਜਾਂਦੇ ਨੇ। ਕਿਸੇ ਵੀ ਧਾਰਮਿਕ ਸਥਾਨ ਤੇ ਪਹੁੰਚੀਏ, ਸਾਨੂੰ ਆਪਣੇ ਪੈਰਾਂ ਨੂੰ ਧੋਣਾ ਪੈਂਦਾ ਹੈ, ਹੱਥਾਂ ਨੂੰ ਸਾਫ਼ ਕਰਨਾ ਪੈਂਦਾ ਹੈ, ਤੇ ਤਾਂ ਕਰਕੇ ਅਸੀਂ ਗੁਰੂ ਦਰਬਾਰ ਦੇ ਵਿੱਚ ਹਾਜ਼ਰ ਹੁੰਦੇ ਹਾਂ। ਤੇ ਜਦੋਂ ਇੰਨੇ ਕਰਮ ਕਰਕੇ ਜਦੋਂ ਮਨੁੱਖ ਗੁਰੂ ਦੀ ਹਜ਼ੂਰੀ ਦੇ ਵਿੱਚ ਪਹੁੰਚਦਾ ਹੈ ਤੇ ਇਸ ਪੰਜ ਭੂਤਕ ਸਰੀਰ ਦੇ ਵਿੱਚੋਂ ਜਿਹੜਾ ਮਨ ਰੂਪੀ ਪੰਖੀ ਹੈ ਉਹ ਪਰੇ ਤੋਂ ਪਰੇ ਹੋ ਕੇ ਬੈਠਾ ਹੁੰਦਾ ਹੈ। ਧਰਮ ਦੀ ਦੁਨੀਆ ਦੇ ਵਿੱਚ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਫਰਮਾਨ ਕਿ ਮਨੁੱਖ ਜਿਤਨਾ ਮਰਜ਼ੀ ਪੜ੍ਹ ਲਵੇ, ਉਹਨੂੰ ਭਾਵੇਂ ਵੱਡੇ ਵੱਡੇ ਧਾਰਮਿਕ ਗ੍ਰੰਥਾਂ ਦਾ ਗਿਆਨ ਹੋ ਜੇ, ਉਹ ਭਾਵੇਂ ਸਰਕ ਧਾਰਮਿਕ ਗ੍ਰੰਥਾਂ ਦੇ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਵਕਤਾ ਬਣ ਕੇ ਦੱਸਦਾ ਹੋਵੇ, ਪਰ ਜਿੰਨਾ ਚਿਰ ਤੱਕ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਪਾਤਸ਼ਾਹ ਜੀ ਦੀ ਪ੍ਰੇਮਾ ਭਗਤੀ ਦੇ ਵਿੱਚ ਸ਼ਰਨ ਦੇ ਵਿੱਚ ਨਹੀਂ ਆਇਆ ਤੇ ਮਨੁੱਖ ਆਪਣੇ ਜੀਵਨ ਦੀ ਬਾਜੀ ਨੂੰ ਹਾਰ ਗਿਆ। ਜਿਹਦੇ ਬਾਬਤ ਸਤਿਗੁਰੂ ਜੀ ਦਾ ਆਸਾ ਦੀ ਵਾਰ ਦੇ ਵਿੱਚ ਪਾਵਨ ਸ਼ਲੋਕ ਆਪਾਂ ਸਰਵਣ ਕਰਦੇ ਹਾਂ।
ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ। ਜਿਤਨੇ ਤੇਰੇ ਸਵਾਸਾਂ ਰੂਪੀ ਆਰਬਲ ਹੈ, ਜਿਤਨੇ ਸੰਸਾਰ ਦੇ ਮਹੀਨਿਆਂ ਦੇ ਮਹੀਨੇ ਨੇ, ਸਾਲ ਨੇ, ਤੂੰ ਇੰਨਾ ਕੁਛ ਵੀ ਪੜ੍ਹ ਲਵੇ ਕਿ ਉਸ ਦੇ ਨਾਲ ਬੇੜੀਆਂ ਦੀਆਂ ਬੇੜੀਆਂ ਲੱਦੀਆਂ ਜਾਣ। ਤੂੰ ਇੰਨਾ ਕੁਛ ਗਿਆਨਵਾਨ ਹੋ ਜੇ ਕਿ ਸੰਸਾਰ ਦੇ ਵਿੱਚ ਤੂੰ ਹਰ ਧਾਰਮਿਕ ਗ੍ਰੰਥ, ਧਾਰਮਿਕ ਤੇ ਵੱਡੇ ਵੱਡੇ ਫਿਲਾਸਫਰ ਤੇਰੇ ਅਗਾੜੀ ਨਤਮਸਤਕ ਹੋ ਜਾਣ। ਅਗਰ ਤੇਰੇ ਜੀਵਨ ਦੇ ਵਿੱਚ ਪਰਿਪੂਰਨ ਪਰਮਾਤਮਾ ਦੀ ਇਬਾਦਤ ਨਹੀਂ ਆਈ, ਪ੍ਰੇਮਾ ਭਗਤੀ ਨਹੀਂ ਆਈ, ਤੇ ਤੂੰ ਸੰਸਾਰ ਦੇ ਵਿੱਚੋਂ ਜੀਵਨ ਦੀ ਬਾਜੀ ਹਾਰ ਚੁੱਕਾ ਹੈ। ਤੇ ਗੁਰਦੇਵ ਪਾਵਨ ਫਰਮਾਨ ਕਰਦੇ ਨੇ ਸਤਿਗੁਰੂ ਜੀ, ਜੋ ਸੁਖ ਕਉ ਚਾਹੈ ਸਦਾ ਸਰਨ ਰਾਮ ਕੀ ਲੇ। ਸ਼ਰਨ ਦੇ ਵਿੱਚ ਆ ਕਰਕੇ ਸਾਨੂੰ ਹਰ ਇੱਕ ਮਨੁੱਖ ਕਹਿੰਦਾ ਮੈਂ ਗੁਰੂ ਦੀ ਸ਼ਰਨ ਦੇ ਵਿੱਚ ਜਾਂਦਾ ਹਾਂ। ਧਾਰਮਿਕ ਦ੍ਰਿਸ਼ਟੀ ਦੇ ਵਿੱਚ ਜਿਹੜਾ ਗੁਰੂ ਘਰ ਆਉਂਦਾ ਹੈ ਜਾਂ ਗੁਰੂ ਘਰ ਸੇਵਾ ਸੰਭਾਲ ਕਰਦਾ, ਉਹ ਵੀ ਗੁਰੂ ਦੀ ਸ਼ਰਨ ਦੇ ਵਿੱਚ ਹੈ। ਤੇ ਜਿਹੜਾ ਗੁਰੂ ਨੂੰ ਮਹੀਨੇ ਬਾਅਦ ਆ ਕਰਕੇ ਨਤਮਸਤਕ ਹੁੰਦਾ ਹੈ, ਗੁਰੂ ਦੀ ਸ਼ਰਨ ਦੇ ਵਿੱਚ ਉਹ ਵੀ ਹੈ। ਗੁਰੂ ਦੀ ਸ਼ਰਨ ਦੇ ਵਿੱਚ ਕਾਮੀ ਮਨੁੱਖ ਵੀ ਆਉਂਦਾ ਹੈ ਤੇ ਗੁਰੂ ਦੀ ਸ਼ਰਨ ਦੇ ਵਿੱਚ ਇੱਕ ਬ੍ਰਹਮ ਗਿਆਨੀ ਮਨੁੱਖ ਵੀ ਆਉਂਦਾ ਹੈ। ਤੇ ਸਤਿਗੁਰੂ ਜੀ ਦਾ ਜਿਹੜਾ ਪਾਵਨ ਫਰਮਾਨ ਹੈ, ਸਾਨੂੰ ਇਹ ਗੱਲ ਦੀ ਸਮਝ ਆਉਣੀ ਹੈ ਕਿ ਜਦੋਂ ਅਸੀਂ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਆ ਕਰਕੇ ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ, ਸ਼ਹੁ ਨਦਰ ਕਰ ਦੇਖੈ ਸੋ ਦਿਨ ਲੇਖੈ, ਕਾਮਣ ਨੌ ਨਿਧ ਪਾਈ। ਜਿਵੇਂ ਇੱਕ ਇਸਤਰੀ ਆਪਣੇ ਆਪ ਨੂੰ ਗਵਾ ਕਰਕੇ ਪਤੀਵਰਤਾ ਇਸਤਰੀ ਆਪਣੇ ਪਤੀ ਦੀ ਸੇਵਾ ਕਰਦੀ ਹੈ ਨਾ, ਇਸੇ ਤਰੀਕੇ ਦੇ ਨਾਲ ਜਦੋਂ ਸਿੱਖ ਗੁਰੂ ਦੀ ਭਾਵਨਾ ਦੇ ਨਾਲ ਸੇਵਾ ਕਰਦਾ ਹੈ ਤੇ ਗੁਰੂ ਸ਼ਰਨ ਨੂੰ ਆਪਣੇ ਸ਼ਰਨ ਨੂੰ ਆਏ, ਸ਼ਰਨ ਆਏ ਦੀ ਬਿਰਧ ਰੱਖਦਾ ਤੇ ਪੈਜ ਰੱਖਦਾ। ਹੁਣ ਪਾਤਸ਼ਾਹ ਜੀ ਦੇ ਦਾਸ ਨੇ ਮੰਗਲਾਚਰਨ ਕੀਤੇ ਕਿ ਪਾਤਸ਼ਾਹ ਜੀ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨ ਆਏ। ਇੱਕ ਜਨਮ ਦੀ ਸ਼ਰਨ ਨਹੀਂ ਹੈ, ਨਾ ਇੱਕ ਅਰਦਾਸ ਦੀ ਸ਼ਰਨ ਹੈ। ਅਗਰ ਇੱਕ ਜਨਮ ਦੀ ਸ਼ਰਨ ਹੋਵੇ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਡੇ ਸਮਰੱਥ ਗੁਰੂ ਨੇ, ਇੱਥੇ ਤੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਪਤਾ ਨਹੀਂ ਕਿਤਨੇ ਕੁ ਜਨਮ ਭਟਕਦਿਆਂ ਭਟਕਦਿਆਂ ਮਨੁੱਖੀ ਜਾਮੇ ਦੇ ਵਿੱਚ ਆ ਕਰਕੇ ਸ਼ਰਨ ਲੈਣੀ ਸੀ। ਮੇਰੇ ਪਾਤਸ਼ਾਹ ਕਹਿੰਦੇ ਨੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਹੇ ਮਨੁੱਖ, ਇਹ ਜਿਹੜੀ ਦੇਹ ਦੇ ਵਿੱਚ ਤੂੰ ਆਇਆ ਨਾ ਸ਼ਰਨ ਲੈਣ ਦੇ ਲਈ, ਇਹ ਦੁਰਲਭ ਹੈ। ਇਹਨੂੰ ਗੁਰਦੇਵ ਫਰਮਾਨ ਕਰਦੇ ਨੇ ਸਤਿਗੁਰੂ ਕਿ ਜਿਸ ਦੇਹੀ ਕੋ ਤਰਸੈ ਦੇਵ, ਸਾ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ।
ਆਪਾਂ ਪਾਵਨ ਸ਼ਬਦ ਸਰਵਣ ਕੀਤੇ ਨੇ ਹੁਣੇ ਸਤਿਗੁਰੂ ਜੀ ਦੇ। ਤੇ ਹਟੜੇ ਬਾਜ਼ਾਰ ਸੌਦਾ ਕਰਨ ਵਣਜਾਰਿਆ, ਸੱਚ ਵਖਰ ਜਿਨੀ ਲੱਦਿਆ ਸੇ ਸੱਚੜੇ ਪਾਸਾਰ। ਜਿਵੇਂ ਇੱਕ ਵਪਾਰੀ ਕਿੰਨੀ ਵਣਜਿਆ ਕਾਂਸੀ ਤਾਂਬਾ, ਕਿੰਨੀ ਲੌਂਗ ਸੁਪਾਰੀ। ਤੇ ਪਾਤਸ਼ਾਹ ਕਹਿੰਦੇ ਨੇ ਜਿਹੜੀ ਬ੍ਰਹਮ ਗਿਆਨੀ ਦੀ ਅਵਸਥਾ ਦੇ ਵਿੱਚ ਮੇਰੇ ਕੋਲ ਸ਼ਰਨ ਤੇ ਆਉਂਦਾ ਹੈ ਨਾ, ਸੰਤੋ ਵਣਜਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਉਹ ਜਦੋਂ ਉਸ ਲਈ ਸਾਨੂੰ ਪਹਿਲਾਂ ਮੰਗਤਾ ਬਣਨਾ ਪੈਣਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਆਪਾਂ ਪਾਵਨ ਫਰਮਾਨ ਸਰਵਣ ਕਰਦੇ ਹਾਂ ਧਨਾਸਰੀ ਰਾਗ ਦੇ ਵਿੱਚ। ਪਾਤਸ਼ਾਹ ਜੀ ਆਖਦੇ ਨੇ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਿਆਲ ਨਾਮ ਦੇਉ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਜਦੋਂ ਇਹ ਭਾਵਨਾ ਕਰਕੇ ਮੰਗਦੇ ਨੇ ਸੰਸਾਰ ਦੇ ਵਿੱਚ, ਆਪਾਂ ਸਾਰੇ ਸੰਸਾਰੀ ਜੀਵ ਬੈਠੇ ਹਾਂ। ਪਾਤਸ਼ਾਹ ਕਹਿੰਦੇ ਨੇ ਜੋ ਰਾਜ ਦੇ ਤਾਂ ਕਵਨ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਅਗਰ ਸਾਡੇ ਕੋਲ ਚੰਗੀ ਸਹੂਲਤ ਹੈ, ਸਾਡੇ ਘਰ ਮੰਡਪ ਮਾੜੀਆਂ ਨੇ, ਸਾਡੇ ਨੂੰ ਗੁਰੂ ਸਾਹਿਬ ਨੇ ਹਰ ਇੱਕ ਸੰਸਾਰ ਦਾ ਸੁੱਖ ਦਿੱਤਾ ਹੈ, ਤੇ ਪਿਆਰਿਓ ਗੁਸਤਾਖੀ ਦੀ ਮਾਫੀ ਚਾਹੁੰਦਾ, ਜਦੋਂ ਸੁੱਖ ਆ ਜਾਏ ਨਾ, ਉਦੋਂ ਨਿਤਨੇਮ ਸਾਡੇ ਗੁਟਕੇ ਰੈਕ ਦੇ ਵਿੱਚ ਪਏ ਹੁੰਦੇ ਨੇ, ਤੇ ਜਦੋਂ ਦੁੱਖ ਆਉਂਦਾ ਹੈ ਤੇ ਸਾਡੇ ਜੀਵਨ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਨਹੀਂ ਮੁੱਕਦੇ, ਕਿਉਂਕਿ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਜਦੋਂ ਸੁੱਖ ਦਾ ਕੱਪੜਾ ਮਿਲਿਆ ਤੇ ਸਾਈਂ ਸੰਸਾਰ ਦੇ ਵਿੱਚੋਂ ਦੁੱਖ ਹੀ ਭੁੱਲ ਗਏ, ਤੇ ਜਦੋਂ ਦੁੱਖ ਦਾ ਕੱਪੜਾ ਮਿਲਿਆ ਤੇ ਉਦੋਂ ਸੰਸਾਰ ਦੇ ਵਿੱਚੋਂ ਪਰਮਾਤਮਾ ਨੇ ਫਿਰ ਨਿੰਦਣਾ ਸ਼ੁਰੂ ਕਰ ਦਿੱਤਾ। ਜਦੋਂ ਉਹ ਨਿੰਦਣਾ ਦੀ ਭਾਵਨਾ ਸਾਡੇ ਮਨ ਦੇ ਵਿੱਚ ਆ ਗਈ ਕਿ ਰਾਜੋ ਰਾਜ ਦੇ ਤਾਂ ਕਮਨ ਵਡਾਈ। ਹੁਣ ਸਾਡੇ ਇਲੈਕਸ਼ਨਾਂ ਦਾ ਸਮਾਂ ਆਉਣਾ ਹੈ ਨਾ, ਪਤਾ ਨਹੀਂ ਇੱਕ ਪਦਵੀ ਦੇ ਖਾਤਰ ਕਿੰਨਾ ਕੁਛ ਹੋਣਾ ਹੈ। ਜਿਹੜਾ ਜਿੱਤ ਗਿਆ ਉਹਨੇ ਤੇ ਪਾਠ ਕਰਾ ਦੇਣਾ, ਜਿਹੜਾ ਹਾਰ ਗਿਆ ਉਹਨੇ ਸਾਰੀ ਜ਼ਿੰਦਗੀ ਗਾਲਾਂ ਹੀ ਕੱਢਣੀਆਂ। ਕਿਉਂਕਿ ਸਾਡੇ ਮਨ ਦੀ ਭਾਵਨਾ ਇਹ ਹੋ ਗਈ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਪਾਤਸ਼ਾਹ ਜੀ ਅਗਰ ਸੁੱਖ ਦਓ ਤੇ ਤੁਹਾਡੀ ਸੇਵਾ ਹੈ, ਤੇ ਅਗਰ ਦੁੱਖ ਦੇ ਦਿੱਤਾ ਤੇ ਤੁਹਾਨੂੰ ਨਹੀਂ। ਕਿਉਂਕਿ ਪਾਤਸ਼ਾਹ ਜੀ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ ਮੇਰੇ ਗੁਰਦੇਵ। ਮਾਣ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਦੇ, ਸਾਜਨੋ ਤੂੰ ਮੀਤ ਮੇਰਾ ਗ੍ਰਹਿ ਤੇਰੇ ਸਭ ਕੇ। ਇੱਥੋਂ ਸਭ ਕੁਝ ਮਿਲਣਾ। ਇੱਥੇ ਅਗਰ ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਕੋਈ ਮੇਰੇ ਕੋ ਆ ਕਰਕੇ ਮੈਨੂੰ ਮੰਗਦਾ ਹੈ ਨਾ, ਅਸੀਂ ਗੁਰੂ ਕੋ ਅੱਜ ਮਾਫੀ ਚਾਹੁੰਦਾ ਸੰਗਤ ਜੀ, ਅਸੀਂ ਗੁਰੂ ਕੋ ਜਾ ਕੇ ਗੁਰੂ ਨੂੰ ਨਹੀਂ ਮੰਗਦੇ।
ਮੰਗਤਾ ਤੇ ਹੈ ਹਰ ਸੰਸਾਰ ਦੇ ਵਿੱਚ। ਪਾਤਸ਼ਾਹ ਕਹਿੰਦੇ ਨੇ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਦੁਨੀਆ ਮੰਗਦੀ ਹੈ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲੰਗ ਨਿਵਾਰਾ, ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਸਾਰਾ ਕੁਝ ਮੰਗਤਾ ਹੈ। ਇੱਕ ਰਾਜਾ ਵੀ ਮੰਗ ਰਿਹਾ ਹੈ, ਇੱਕ ਕੁੱਲੀ ਦੇ ਵਿੱਚ ਪਿਆ ਵੀ ਮੰਗ ਰਿਹਾ ਹੈ। ਤੇ ਮਹਾਰਾਜ ਕਹਿੰਦੇ ਅਗਰ ਮੇਰੇ ਤੋਂ ਮੰਗਣਾ ਹੈ ਤੇ ਕੀ ਮੰਗਣਾ ਹੈ? ਮੰਗਣਾ ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜਦੋਂ ਮੇਰੀ ਸਿਫਤ ਸਲਾਹ ਮੰਗ ਲਏਗਾ ਸ਼ਰਨ ਆ ਕਰਕੇ ਪਾਤਸ਼ਾਹ ਜੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਆਪਣੀ ਸ਼ਰਨ ਦੇ ਵਿੱਚ ਆਏ ਕਿਸੇ ਨੂੰ ਮੋੜਦਾ ਨਹੀਂ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਇਹਦੀ ਸੰਗਤ ਦੇ ਵਿੱਚ ਵੀ ਇਹ ਭਾਵਨਾ ਨਾਲ ਵਿਚਰ ਕੇ ਤਾਂ ਮੰਗਤਾ ਬਣਿਆ ਜਾਂਦਾ ਹੈ, ਤਾਂ ਕਰਕੇ ਇਹ ਅਵਸਥਾ ਤੇ ਪਹੁੰਚਦਾ ਹੈ ਮਨੁੱਖ, ਤਾਂ ਕਰਕੇ ਜੀਵਨ ਦੇ ਵਿੱਚ ਇਸ ਪਦਵੀ ਤੇ ਪਹੁੰਚਦਾ ਹੈ। ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਇਹ ਮਨੁੱਖੀ ਜਾਮੇ ਦੇ ਵਿੱਚ ਭਾਵੇਂ ਤੇਰੇ ਸੀਸ ਤੇ ਆਰਾ ਵੀ ਚੱਲ ਜੇ ਨਾ, ਭਾਵੇਂ ਤੂੰ ਦੇਗ ਦੇ ਵਿੱਚ ਉਬਾਲੇ ਵੀ ਖਾ ਲੈ, ਭਾਵੇਂ ਰੂੰ ਦੇ ਵਿੱਚ ਲਪੇਟ ਕੇ ਤੇਰੇ ਤਨ ਨੂੰ ਅੱਗ ਵੀ ਲਾ ਦਿੱਤੀ ਜਾਵੇਗੀ, ਤੇ ਤੇਰੇ ਸ਼ਬਦ ਦੇ ਵਿੱਚੋਂ ਇਹ ਹੀ ਨਿਕਲਣਾ ਹੈ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਇਹ ਗੁਰਦੇਵ ਦੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਤਿੰਨਾਂ ਸਿੱਖਾਂ ਦੀ ਸ਼ਹੀਦੀ ਦੇ ਸਮੇਂ ਦੇ ਸ਼ਬਦ ਨੇ। ਦੁਨੀਆ ਤੇ ਕਿਤੇ ਮਿਸਾਲ ਨਹੀਂ ਮਿਲਣੀ, ਕਿਉਂਕਿ ਸਤਿਗੁਰੂ ਜੀ ਦੀ ਖੁਦ ਦੀ ਅਵਸਥਾ ਵੀ ਏਡੀ ਉੱਚੀ ਸੀ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੀ ਬਖਾਨ। ਜਿਸ ਦੀ ਅਵਸਥਾ ਏਡੀ ਉੱਚੀ ਹੋਵੇ ਤੇ ਉਸ ਦੀ ਸੰਗਤ ਕਰਨ ਵਾਲੇ ਕੈਸੇ ਹੋ ਸਕਦੇ ਨੇ? ਮੇਰੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਕਿ ਜਦੋਂ ਮਨੁੱਖ ਗੁਰੂ ਦੀ ਸੰਗਤ ਦੇ ਵਿੱਚ ਪਹੁੰਚਦਾ ਹੈ ਤਾਂ ਸਾਡੇ ਹਾਲਾਤ ਪਤਾ ਕੈਸੇ ਨੇ? ਜਿਵੇਂ ਜੰਗ ਖਾਧਾ ਹੋਇਆ ਲੋਹਾ। ਤੇ ਗੁਰੂ ਦੀ ਦ੍ਰਿਸ਼ਟੀ ਦੇ ਵਿੱਚ ਇੱਕ ਐਸੀ ਕਿਰਪਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਅਮਹਿ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਵਸ ਕਰੈ। ਕਾਮ ਨੂੰ ਵੀ ਵਸ ਕਰ ਸਕਦਾ ਹੈ, ਕ੍ਰੋਧ ਨੂੰ ਵੀ ਵਸ ਕਰਦਾ ਹੈ। ਤੇਰੇ ਸਰੀਰਾਂ ਦੇ ਵਿੱਚ ਇੰਨੇ ਵਿਕਾਰ ਬਣ ਚੁੱਕੇ ਨੇ ਸਾਡੇ ਮਨ ਦੇ ਵਿੱਚ, ਤਨ ਨੂੰ ਧੋ ਕਰਕੇ ਤੇ ਹਜ਼ੂਰੀ ਵਿੱਚ ਬੈਠਣਾ ਜਾਂਦਾ ਹੈ, ਪਰ ਮਨ ਨੂੰ ਧੋਣ ਲਈ ਗੁਰੂ ਦਾ ਇੱਕੋ ਸ਼ਬਦ ਹੈ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਸੰਸਾਰ ਦੇ ਵਿੱਚ ਜਿਹੜੀ ਵਿਚਾਰ ਹੈ ਨਾ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਸਾਨੂੰ ਇੱਕੋ ਗੱਲ ਦਾ ਤਰੀਕਾ ਦੱਸਦੀ ਹੈ, ਬੰਦੇ ਬੰਦਗੀ ਇਖਤਿਆਰ। ਧਰਮ ਕਿਸੇ ਨੂੰ ਪੈਸੇ ਦੇ ਕਰਕੇ ਕਮਾਇਆ ਨਹੀਂ ਜਾ ਸਕਦਾ, ਤੇ ਧਰਮ ਕਿਸੇ ਨੂੰ ਧਰਮ ਕਮਾਉਣ ਵਾਲੇ ਮਨੁੱਖ ਨੂੰ ਪੈਸਾ ਦੇ ਕਰਕੇ ਧਰਮ ਖਰੀਦਿਆ ਨਹੀਂ ਜਾ ਸਕਦਾ। ਬਾਕੀ ਤੇ ਚਲੋ ਆਪਾਂ ਸੰਸਾਰਿਕ ਸਾਰੇ ਜੀਵ ਆਂ, ਆਪਣੀ ਮੱਤ ਦੇ ਅਨੁਸਾਰ ਹਰ ਮਨੁੱਖ ਬਾਣੀ ਪੜ੍ਹਦਾ, ਚੰਗੀ ਗੱਲ ਹੈ, ਪੜ੍ਹਨੀ ਚਾਹੀਦੀ ਹੈ। ਪਰ ਪਾਤਸ਼ਾਹ ਕਹਿੰਦੇ ਨੇ ਇੱਕ ਤੇ ਕੰਮ ਹੁੰਦਾ ਹੈ, ਪਾਪ ਕਰੈ ਪੰਚਾਂ ਕੇ ਵਸਰੇ, ਤੀਰਥ ਨਹਾਏ ਕਹੈ ਸਭ ਉਤਰੇ। ਮੱਸਿਆ ਬਾਦਾਂ ਦਰਬਾਰ ਸਾਹਿਬ ਚਲੇ ਗਏ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਉਹ ਉਹਨਾਂ ਦੇ ਉਤਰਦੇ ਨੇ ਜਿਨ੍ਹਾਂ ਨੇ ਬਾਦਾਂ ਗੱਲ ਪ੍ਰਣ ਕਰ ਲਿਆ, ਗੁਰੂ ਰਾਮਦਾਸ ਜੀ ਇਹ ਤੋਂ ਗਾੜੀ ਬਾਂਹ ਫੜ ਕੇ ਰੱਖੀ, ਹਮ ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਸਾਡੀ ਅਲਪ ਬੁੱਧੀ ਹੈ ਨਾ, ਭਗਤ ਕਬੀਰ ਸਾਹਿਬ ਫਰਮਾਨ ਕਰਦੇ ਨੇ, ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਤਾ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਇਹ ਸਰੀਰਾ ਮੇਰੇ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਫਿਰ ਗੁਰੂ ਅਮਰਦਾਸ ਫਰਮਾਨ ਕਰਦੇ ਨੇ ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਹੁਣ ਰਚਨ ਤੇ ਇਹਨੇ ਮਾਤਾ ਦੇ ਪੇਟ ਦੇ ਵਿੱਚ ਕਰ ਦਿੱਤਾ। ਰਚੰਤ ਜੀ ਰਚਨਾ ਮਾਤ ਗਰਭ ਸਥਾਪਨੰ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨਨਾ ਬਿਨਾਸ਼ਨੰ। ਤੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਸੰਸਾਰ ਦੇ ਵਿੱਚ ਆਇਆ ਨਾ, ਲਾਗਤ ਜੋਨ ਛਾੜ ਜੋ ਜਗ ਮੈਂ ਆਇਓ, ਲਾਗਤ ਪਵਨ ਖਸਮ ਵਿਸਰਾਇਓ। ਤੂੰ ਆਪਣੇ ਸੱਜਣ ਨੂੰ ਛੱਡ ਕਰਕੇ ਵੈਰੀਆਂ ਦੇ ਨਾਲ ਹੀ ਇਕੱਤਰ ਹੋ ਗਿਆ। ਨਾ ਤੇਰੇ ਕੋ ਕਾਮ ਨੇ ਛੁੱਟਿਆ, ਨਾ ਕ੍ਰੋਧ ਛੁੱਟਿਆ, ਨਾ ਲੋਭ ਛੁੱਟਿਆ। ਤੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਾਮ ਨਾ ਵਿਸਰਿਓ, ਕ੍ਰੋਧ ਨਾ ਛੁੱਟਿਓ, ਲੋਭ ਨਾ ਛੁੱਟਿਓ ਦੇਵਾ, ਜੀ ਦਇਆ ਨਹੀਂ ਮਨ ਮੈਂ ਪਾਲੀ, ਨਿਫਲ ਭਈ ਸਭ ਸੇਵਾ। ਜਿੰਨਾ ਚਿਰ ਤੱਕ ਜੀਵਾਂ ਦੇ ਵਿੱਚ ਦਇਆ ਨਹੀਂ, ਓਨਾ ਚਿਰ ਤੱਕ ਪਿਆਰਿਓ ਧਰਮ ਨਹੀਂ। ਧਰਮ ਦੀ ਸਭ ਪਹਿਲੀ ਪੌੜੀ ਦਇਆ ਹੈ। ਦਇਆ ਚੱਲ ਕੇ ਫਿਰ ਗੁਰਬਾਣੀ ਦੇ ਵਿੱਚ ਮਨੁੱਖ ਪੜ੍ਹਦਾ ਹੈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਸ ਸ਼ਬਦ ਦੇ ਵਿੱਚ ਏਡੀ ਸਮਰੱਥਾ ਹੈ ਪਿਆਰਿਓ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਇਹ ਜਿੱਥੋਂ ਆਇਆ ਇਹ ਸ਼ਬਦ, ਇਹ ਉੱਥੇ ਲੈ ਜਾਏਗਾ। ਸਿਰਫ ਸਵਾਰੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਮਨੁੱਖ ਸਵਾਰੀ ਕਰਦਾ ਸ਼ਬਦ ਦੀ, ਕਿਉਂਕਿ ਸੰਸਾਰ ਦੇ ਵਿੱਚ ਆਪਾਂ ਸਾਰੇ ਵਿਚਰਦੇ ਹਾਂ, ਬਗੈਰ ਸ਼ਬਦ ਤੋਂ ਮਨੁੱਖ ਸੰਸਾਰ ਦੇ ਵਿੱਚ ਵਿਚਰ ਨਹੀਂ ਸਕਦਾ। ਬਿਨ ਸ਼ਬਦੇ ਜਗ ਬਉਰਾਨ, ਪਾਗਲ ਹੈ ਮਨੁੱਖ।
ਪਾਤਸ਼ਾਹ ਪੜ੍ਹਦੇ ਨਾ ਆਪਾਂ ਜਪਜੀ ਸਾਹਿਬ ਦੇ ਵਿੱਚ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਪੜ੍ਹਨਾ ਪੈਣਾ। ਤੇ ਜਦੋਂ ਸੰਸਾਰ ਦੇ ਵਿੱਚ ਡਿਗਰੀਆਂ ਸਾਨੂੰ ਮੁਬਾਰਕ ਨੇ, ਸਭ ਕੁਝ ਮੁਬਾਰਕ ਹੈ, ਚੰਗੀ ਗੱਲ ਹੈ, ਪੜ੍ਹੇ ਆ, ਤੇ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਹੈ, ਇਹ ਕਿਉਂ ਨਹੀਂ ਪੜ੍ਹਦੇ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਸੁਣ ਵੱਡ ਭਾਗੀਆ ਹਰ ਅੰਮ੍ਰਿਤ ਬਾਣੀ। RAM ਪਾਤਸ਼ਾਹ ਕਹਿੰਦੇ ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ। RAM ਤੂੰ ਪੜ੍ਹ ਨਹੀਂ ਸਕਦਾ, ਤੂੰ ਸਰਵਣ ਕਰ। ਇੱਕ ਚੀਜ਼ ਤੋਂ ਆਪਾਂ ਕੀ ਹੋ ਸਕਦੇ ਮਹਾਰਾਜ, ਗੁਰਮੁਖੀ ਨਹੀਂ ਆਉਂਦੀ, ਪਰ ਇੱਕ ਸੁਣਨ ਦੀ ਤਾਂ ਸਮਰੱਥਾ ਦਿੱਤੀ ਹੈ ਨਾ ਪਾਤਸ਼ਾਹ ਨੇ। ਇਹ ਸਰਵਣੋ ਮੇਰਿਓ ਸਾਚੈ ਸੁਣੈ ਨੂੰ ਪਠਾਏ। ਇਹਨਾਂ ਨੂੰ ਨਿੰਦਿਆ ਚ ਸੁਣਾ ਲਓ, ਸੰਸਾਰ ਉਸਤਤ ਸੁਣਾ ਲਓ, ਚੰਗੀ ਗੱਲ ਹੈ। ਤੇ ਜਦੋਂ ਪਰਮਾਤਮਾ ਦੀ ਬਾਣੀ ਆਉਂਦੀ ਹੈ, ਮਹਾਰਾਜ ਕਹਿੰਦੇ ਹਰ ਰਸ ਸੁਨਤ ਆਲਸ ਮਨ ਕੀਨਾ, ਉਦੋਂ ਆਲਸੀ ਹੋ ਜਾਂਦਾ ਹੈ ਮਨੁੱਖ। ਵਿਚਾਰਾ ਕਰਦਾ ਪਿਆਰੇ ਭੁੱਲਾਂ ਮੇਰੀਆਂ ਨੇ। ਪਾਤਸ਼ਾਹ ਜੀ ਦੇ ਪਾਵਨ ਫਰਮਾਨ ਨੇ ਸਤਿਗੁਰੂ ਜੀ ਦੇ, ਜੋ ਸੁਖ ਕੋ ਚਾਹੈ ਸਦਾ ਸਰਨ RAM ਕੀ ਲੇ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਉਹ ਮਨੁੱਖੀ ਜਾਮੇ ਦੇ ਵਿੱਚ ਸ਼ਰਨ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਲਈਏ। ਆਪਾਂ ਸੁੱਖ ਦੇ ਵਿੱਚ ਵੀ ਲੈਂਦੇ ਹਾਂ, ਮੰਗਤੇ ਹਾਂ ਆਪਾਂ। ਭਿਖਾਰੀ ਕੋ ਵੇਖੋ ਹਮੇਸ਼ਾ ਹੀ ਕੁੱਤਾ ਭੌਂਕਦਾ ਹੁੰਦਾ ਹੈ। ਇੱਕ ਛੋਟੀ ਜਿਹੀ ਸਾਖੀ ਹੈ, ਇੱਕ ਫਕੀਰ ਨੇ ਕੁੱਤੇ ਤੋਂ ਪੁੱਛਿਆ, ਤੂੰ ਮੰਗਤਿਆਂ ਨੂੰ ਕਿਉਂ ਭੌਂਕਦਾ ਹੈ? ਉਹ ਤਾਂ ਭੌਂਕਦਾ ਹੈ, ਉਹ ਕਹਿੰਦਾ ਹੈ ਮੈਂ ਇਹਨੂੰ ਇਸ ਕਰਕੇ ਟੋਕਦਾ ਗੱਲ ਤੋਂ ਕਿ ਇਹ ਤੇ ਰੱਬ ਦੇ ਮੰਗਤੇ ਨੇ, ਤੂੰ ਇਹਨਾਂ ਕੋਲ ਜਾ ਕੇ ਕੀ ਮੰਗਦਾ ਹੈ? ਕਦੀ ਭਿਖਾਰੀ ਮੰਗਤਾ ਨਿਕਲੇ ਨਾ ਕਿਸੇ ਗਲੀ ਦੇ ਵਿੱਚੋਂ ਤੇ ਕੁੱਤੇ ਪੈਣ ਲੱਗ ਪੈਣਗੇ। ਆਮ ਮਨੁੱਖ ਜਾਊਗਾ ਨਹੀਂ ਪੈਣਾ। ਕਿਉਂ? ਕਿਉਂਕਿ ਉਸ ਨੂੰ ਸਮਝਾਉਂਦਾ ਹੈ ਆਪਣੀ ਜ਼ੁਬਾਨ ਦੇ ਵਿੱਚ, ਇਹ ਮਨੁੱਖ ਤੋਂ ਕੀ ਮੰਗਣ ਜਾਂਦਾ ਹੈ ਤੇ ਖੁਦਾ ਦਾ ਮੰਗਤਾ ਹੈ। ਆਪਾਂ ਸਾਰੇ ਖੁਦਾ ਦੇ ਮੰਗਤੇ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ, ਇਹਨਾਂ ਤੋਂ ਮੰਗੀਏ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਤੇ ਉਹ ਨਾਮ ਮਿਲਣਾ ਪਿਆਰੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚੋਂ ਪੰਜਾਂ ਤੇ ਹਾਜ਼ਰ ਹੋ ਕਰਕੇ, ਜਦੋਂ ਪੰਜਾਂ ਤੋਂ ਅੰਮ੍ਰਿਤ ਪਾਣ ਕਰਕੇ ਮੂਲ ਮੰਤਰ ਲੈ ਕਰਕੇ ਗੁਰਮੰਤਰ ਲੈ ਕਰਕੇ ਜਪਾਂਗੇ ਤੇ ਪਾਤਸ਼ਾਹ ਕਹਿੰਦੇ ਨੇ ਏਕ ਜੋਤ ਏਕਾ ਮਿਲੀ ਕਿੰਬਾ ਹੋਏ ਮਹੋਏ, ਜਿਤ ਘਟ ਨਾਮ ਨ ਉਪਜੈ ਫੂਟ ਮਰੈ ਜਨ ਸੋਏ, ਸਾਵਲ ਸੁੰਦਰ ਰਾਮਈਆ ਮੇਰਾ ਮਨ ਲਾਗਾ ਤੋਏ। ਅੱਜ ਗੁਸਤਾਖੀ ਦੀ ਮਾਫੀ ਚਾਹੁੰਦਾ ਪਿਆਰਿਓ। ਇੱਕ ਬਚਨ ਹੈ ਸਤਿਗੁਰੂ ਜੀ ਦਾ, ਭਗਤ ਕਬੀਰ ਸਾਹਿਬ ਜੀ ਦਾ, ਪਾਵਨ ਗੁਰਬਾਣੀ ਦੇ ਵਿੱਚ ਇਸੇ ਸ਼ਬਦ ਦੇ ਵਿੱਚ ਇੱਕ ਬੰਦ ਆਉਂਦਾ ਹੈ, ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ।
ਇਹ ਅਕਾਲ ਪੁਰਖ ਪਾਤਸ਼ਾਹ ਜੀ ਦੀ ਬ੍ਰਹਮ ਦੀ ਵਿਚਾਰ ਹੈ। ਜਿਨਨੇ ਸੁਣਿਆ ਉਹ ਵੀ ਤਰ ਗਏ, ਜਿਨ੍ਹਾਂ ਨੇ ਪੜ੍ਹਿਆ ਉਹ ਵੀ ਤਰ ਗਏ। ਇੱਥੇ ਤੇ ਸਾਡੇ ਹੀ ਥੱਕ ਜਾਂਦੇ ਆ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾਂ ਜੁਗੰਤਰ ਖਾਹੀ ਖਾਏ। ਇੱਥੇ ਅਰਦਾਸ ਕਰਿਆ ਕਰੀਏ, ਪਾਤਸ਼ਾਹ ਜੀ ਲੇਖੈ ਕਤਹਿ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ। ਪਾਤਸ਼ਾਹ ਜੀ ਇਸ ਦੇਹ ਦੀ ਲੇਖੇ ਨਾ ਕਰਿਓ। ਅਗਰ ਤੁੱਠੇ ਜੋ ਘਰ ਦਿੱਤਾ, ਧੀਆਂ ਪੁੱਤ ਦਿੱਤੀਆਂ, ਚੰਗਾ ਜੀਵਨ ਸਾਥੀ ਦਿੱਤਾ, ਚੰਗੇ ਬੱਚੇ ਦਿੱਤੇ, ਇੱਥੇ ਇੱਕ ਕਿਰਪਾ ਕਰਿਓ, ਨਿਤਨੇਮ ਬਖਸ਼ ਦਿਓ, ਬਾਣੀ ਬਖਸ਼ ਦਿਓ, ਸੇਵਾ ਸਿਮਰਨ ਬਖਸ਼ ਦਿਓ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਅਵਸਥਾ ਜਦੋਂ ਮਿਲ ਗਈ ਨਾ ਪਿਆਰਿਓ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਇੰਨੀ ਵਿਚਾਰ ਕਰਦਿਆਂ ਭੁੱਲਾਂ ਮੇਰੀਆਂ ਨੇ, ਭੁੱਲਾਂ ਨਾ ਚਿਤਾਰਨੀਆਂ। ਕੋਟਾਨ ਕੋਟ ਧੰਨਵਾਦ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣੀ ਵਿਚਾਰ ਆਪ ਕਰਵਾਈ। ਵਿਚਾਰ ਕਰਦਿਆਂ ਭੁੱਲਾਂ ਮੇਰੀਆਂ ਨੇ, ਉਪਦੇਸ਼ ਸਤਿਗੁਰੂ ਜੀ ਦਾ ਪੱਲੇ ਬੰਨ੍ਹਣ ਦੀ ਕਿਰਪਾਲਤਾ ਕਰਨੀ ਅਰਦਾਸ ਹੈ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ। ਕੀਤੀ ਵਿਚਾਰ ਦਾਸ ਨੂੰ ਕਰਕੇ ਆਪ ਸਾਧ ਸੰਗਤ ਨੂੰ ਸਰਵਣ ਕਰਕੇ ਕਮਾਉਣ ਦਾ ਬਲ ਬਖਸ਼ਣ ਜੀ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਅਗਲੇ ਸਮੇਂ ਲਈ ਆਪ ਜੀ ਗੁਰਬਾਣੀ ਕੀਰਤਨ ਦਾ ਆਨੰਦ ਮਾਣੋ ਜੀ। ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।